ਕਹਿੰਦੇ ਮੂੰਹ ਤੇ ਮਿੱਠੇ, ਪਿੱਠ ਪਿੱਛੇ ਕਰਨ ਬੁਰਿਆਈਆਂ। ਮੂੰਹ ਤੇ ਮਿੱਠੇ, ਪਿੱਠ ਪਿੱਛੇ ਕਰਨ ਬੁਰਿਆਈਆਂ। ਉਤਲੇ ਮਨੋਂ ਅਸੀਸਾਂ ਦਿੰਦੇ ਨੇ, ਅੰਦਰੋਂ ਚਾਹੁਣ ਤਬਾਹੀਆਂ। ਬਿਲਕੁਲ ਸੱਚਾਈ ਹੈ ਜੀ। ਮਾੜੇ ਸੱਜਣਾਂ ਨਾਲੋਂ ਕਹਿੰਦੇ ਇਨਸਾਨ ਇਕੱਲਾ ਹੀ ਚੰਗਾ। ਬਿਲਕੁਲ ਸੱਚਾਈ ਹੈ। ਮਾੜੇ ਸਾਡੀ ਜ਼ਿੰਦਗੀ ਤਬਾਹ ਕਰ ਦਿੰਦੇ ਨੇ ਸਾਰੇ ਪਾਸੇ ਨੂੰ। ਅਸੀਂ ਆਪਣੀ ਇੰਨੀ ਚੰਗਿਆਈ ਦੇ ਵਿੱਚ ਫਸੇ ਰਹਿੰਦੇ ਹਾਂ, ਕਿਉਂਕਿ ਸਾਡੀਆਂ ਪਰਵਰਿਸ਼ਾਂ ਇਦਾਂ ਦੀਆਂ ਹੋਈਆਂ ਹੁੰਦੀਆਂ ਨੇ, ਸਾਨੂੰ ਮਾੜੇ ਇਨਸਾਨਾਂ ਦਾ ਪਤਾ ਹੀ ਨਹੀਂ ਲੱਗਦਾ। ਅਸੀਂ ਅਗਲੇ ਦੀ ਮਿੱਠੀ ਬੋਲੀ 'ਚ ਆ ਜਾਂਦੇ ਹਾਂ, ਅਗਲੇ ਦੇ ਮਿੱਠਪਣੇ 'ਚ ਆ ਜਾਂਦੇ ਹਾਂ। ਸਾਨੂੰ ਨਹੀਂ ਪਤਾ ਲੱਗਦਾ ਵੀ ਇਸ ਮਿੱਠਪਣੇ ਨੇ ਸਾਨੂੰ ਕਿੱਥੇ ਥਾਈਂ ਹੂੰਝ ਕੇ ਰੱਖ ਦੇਣਾ ਹੈ। ਅੱਜ ਕੱਲ੍ਹ ਤਾਂ ਦੁਨੀਆ ਨੂੰ ਮੈਂ ਤਾਂ ਇਹ ਕਹਿੰਦੀ ਹਾਂ ਵੀ ਜਿਹੜੀ ਸਾਡੀ ਚੰਗਿਆਈ ਹੈ ਨਾ, ਕਿਉਂਕਿ ਦੁਨੀਆ ਦਾ ਇਹ ਦਸਤੂਰ ਬਣ ਗਿਆ, ਤੁਹਾਡੇ ਮੂੰਹ ਤੇ ਤੁਹਾਡੀਆਂ ਸਿਫਤਾਂ ਫੁੱਲ ਕਰਨੀਆਂ, ਪਿੱਠ ਪਿੱਛੇ ਤੁਹਾਨੂੰ ਉਜਾੜਨਾ ਚਾਹੁੰਦੇ ਨੇ। ਬੜੇ ਗੰਦੇ ਲੋਕ ਆ, ਇਹਨਾਂ ਨੂੰ ਨਾ ਜੁੱਤੀ ਦੀ ਨੋਕ ਤੇ ਰੱਖਿਆ ਕਰੋ। ਜਾਂ ਤੁਹਾਨੂੰ ਇੱਕ ਵਾਰ ਕਿਸੇ ਤੋਂ ਭਣਕ ਹੋ ਗਈ ਵੀ ਫਲਾਣਾ ਇਹੋ ਜਿਹਾ ਸਾਡੇ ਨਾਲ ਕਰੀ ਹੈ, ਇਹਨਾਂ ਨੂੰ ਮੁੜ ਕੇ ਨਾ ਆਪਣੇ ਨੇੜੇ ਦੂਰ ਦੂਰ ਤੱਕ ਨਾ ਫਰਕਣ ਦਿਆ ਕਰੋ ਇਹਨਾਂ ਨੂੰ। ਇਹ ਹੁੰਦੇ ਨਹੀਂ ਇੰਨੇ ਜੋਗੇ, ਇਹ ਤੁਹਾਨੂੰ ਫੇਰ ਕਿਤੇ ਹੱਥ ਪਾਉਣਗੇ ਮੌਕਾ ਦੇਖ ਕੇ।